ਜਾਂ ਤਾਂ ਇਸ ਦਾ ਜਵਾਬ ਦੇ ਦੇਣ ਹੁਣ, ਜਾਂ ਕਹਿ ਦੇਣ ਵੀ ਮੈਂ ਗੱਪ ਮਾਰਦਾ ਸੀ ਭਾਈ, ਮੈਂ ਤਾਂ ਲੋਕਾਂ ਨੂੰ ਅੱਗੇ ਵੀ ਬੋਲੀ ਜਾਂਦਾ ਰਹਿੰਦਾ ਵੀ ਮੇਰੀ ਗੱਲ ਨੂੰ ਸੀਰੀਅਸ ਨਾ ਲਿਆ ਕਰੋ, ਅਤੇ ਜਾਂ ਫਿਰ ਦੱਸਣ ਹੁਣ ਬੰਬ ਕਿੱਥੇ ਪਏ ਆ।
ਹੂੰ
ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਤੁਹਾਨੂੰ ਬਖਸ਼ਿਆ ਨਹੀਂ ਜਾਣਾ, ਕਿਉਂਕਿ ਹੁਣ ਜੇਲ੍ਹ ਵੀ ਨਵੀਂ ਬਣਾ ਰਹੇ ਆ ਤੁਹਾਨੂੰ ਡੱਕਣ ਵਾਸਤੇ।
ਹੂੰ
ਆਪਣੇ ਰਾਮੂਵਾਲੀਆ ਸਾਹਿਬ ਗੱਲ ਕਹਿੰਦੇ, ਉਹ ਮੈਨੂੰ ਵਧੀਆ ਜਿਹੀ ਨਹੀਂ ਲੱਗਦੀ ਵੀ ਖੁਸਰਿਆਂ ਘਰੇ ਮੁੰਡਾ ਹੋ ਸਕਦਾ ਅਤੇ ਸੁਖਬੀਰ ਬਾਦਲ ਮੁੱਖ ਮੰਤਰੀ ਨਹੀਂ ਬਣ ਸਕਦਾ।
ਹੂੰ
ਮੈਨੂੰ ਲੱਗਦਾ ਬਾਜਵਾ ਸਾਹਿਬ ਨੇ ਨਾ, ਮੈਨੂੰ ਲੱਗਦਾ ਕੋਈ ਪੰਡਤ ਤੋਂ ਨੰਬਰ ਕਢਾਇਆ ਵਾ ਬੱਤੀ, ਉਹ ਐਂ ਕਹਿ ਦਿੰਦੇ ਆ ਵੀ ਬੱਤੀ ਬੰਬ ਰਹਿੰਦੇ ਆ ਚੱਲਣ ਵਾਲੇ ਜਾਂ ਬੱਤੀ ਐਮ ਐਲ ਏ ਮੇਰੇ ਸੰਪਰਕ 'ਚ ਆ।
ਅੱਛਾ। ਹੂੰ
ਦਰਅਸਲ ਇਹਨਾਂ ਕੋਲੇ ਕੁਛ ਹੈ ਨਹੀਂ, ਇਹ ਪੰਜਾਬ ਦੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ ਕਿਸੇ ਤਰੀਕੇ ਵੀ ਦਹਿਸ਼ਤ ਦਾ ਮਾਹੌਲ ਬਣੇ, ਉਹ ਕਹਿਣ ਵੀ ਹਾਂ ਲਾਅ ਐਂਡ ਆਰਡਰ ਨਹੀਂ ਸਹੀ, ਮਤਲਬ ਇਹ ਕਹਿ ਕਹਿਣ ਨਾਲ ਹੀ ਮਤਲਬ ਕਰੀ ਜਾਂਦੇ ਆ, ਹੈਗਾ ਕੁਛ ਵੀ ਨਹੀਂ ਗਾ।
ਜੀ।
ਮੈਨੂੰ ਲੱਗਦਾ ਕੈਪਟਨ ਅਮਰਿੰਦਰ ਸਿੰਘ ਜਦੋਂ ਸੀ ਐਮ ਸੀਗੇ ਉਦੋਂ ਉਹਨਾਂ ਨੇ ਸੋਨੀਆ ਗਾਂਧੀ ਨੂੰ ਚਿੱਠੀ ਵੀ ਲਿਖੀ ਸੀ, ਅਤੇ ਉਹਦੇ 'ਤੇ ਹੁਣ ਬਾਜਵਾ ਸਾਹਿਬ ਸਫਾਈਆਂ ਤਾਂ ਦਿੰਦੇ ਪਏ ਆ ਕਿ ਉਹਨਾਂ ਨੇ ਕਹਿ ਤਾ ਸੀ ਵੀ ਜਾਂਚ 'ਚ ਕੁਛ ਮਿਲਿਆ ਨਹੀਂ, ਪਰ ਉਹਨਾਂ ਨੂੰ ਕਿਸੇ ਤਰੀਕੇ ਦਾ ਇਹ ਗੱਲ ਦਾ ਸ਼ੱਕ ਹੋਇਆ ਹੋਊਗਾ ਨਾ।
ਹੂੰ ਜੀ। ਜੀ। ਹੂੰ
ਹੁਣ ਬਾਜਵਾ ਸਾਹਿਬ ਹੀ ਦੱਸ ਸਕਦੇ ਆ ਵੀ ਉਹਨਾਂ ਦੇ ਪਾਕਿਸਤਾਨ ਨਾਲ ਸੰਬੰਧ ਹੈਗੇ ਆ ਕਿ ਨਹੀਂ ਹੈਗੇ, ਜਿਵੇਂ ਉਹ ਬੰਬਾਂ ਦਾ ਦੱਸ ਸਕਦੇ ਆ। ਮਜੀਠੀਆ ਸਾਹਿਬ ਤਾਂ ਮੈਂ ਕਿਹਾ ਕਿੰਨੇ ਚਿਰ ਦੇ ਐਂ ਬੋਲੀ ਜਾਂਦੇ ਆ ਲੋਕਾਂ ਨੂੰ ਵੀ ਇਹ ਸਿਕਿਉਰਟੀਆਂ ਤੋਂ ਛੱਡ ਕੇ ਜਾਣ, ਫਲਾਨਾ ਕਰਨ, ਅਤੇ ਇਹਨਾਂ ਨੂੰ ਪਤਾ ਲੱਗੇ ਪਿੰਡਾਂ 'ਚ।
ਹੂੰ ਹੂੰ
ਹੁਣ ਮਜੀਠੀਆ ਸਾਹਿਬ ਨੂੰ ਕਹੋ ਵੀ ਤੁਹਾਡੇ ਕੋਲ ਵੀ ਹੈ ਨਹੀਂ ਸਿਕਿਉਰਟੀ, ਹੁਣ ਡਰਦੇ ਕਿਹੜੀ ਗੱਲ ਤੋਂ ਆ? ਨਾਲੇ ਮਜੀਠੀਆ ਸਾਹਿਬ ਨੂੰ ਸਿਕਿਉਰਟੀ ਕਿਹੜੀ ਗੱਲ ਦੀ ਦਿੱਤੀ ਜਾਣੀ ਚਾਹੀਦੀ ਹੈ?
ਹੂੰ
ਜਿਵੇਂ ਨੋਰਮਲ ਇੱਕ ਲੀਡਰ ਨੂੰ ਹੁੰਦੀ ਹੈ ਉਨੀ ਕੁ ਉਹਨਾਂ ਨੂੰ ਮਿਲੀ ਵੀ ਹੈ।
ਜੀ।
ਸਿਕਿਉਰਟੀ ਵਾਪਸ ਨਹੀਂ ਲਈ, ਸਿਕਿਉਰਟੀ ਘਟਾਈ ਗਈ ਹੈ, ਕਿਉਂਕਿ ਉਹਨਾਂ ਨੂੰ ਉਹਨਾਂ ਕੋਲੇ ਨਾ ਤਾਂ ਕੋਈ ਅਹੁਦਾ, ਨਾ ਹੀ ਉਹ ਐਮ ਐਲ ਏ ਰਹੇ ਆ।
ਅੱਛਾ, ਘਟਾਈ ਗਈ ਆ। ਜੀ। ਹੂੰ
ਵਿਰੋਧੀਆਂ ਦੇ ਕਮਾਲ ਦੀ ਗੱਲ ਆ, ਮੈਨੂੰ ਲੱਗਦਾ ਇੱਥੇ ਆ ਕੇ ਮੇਰੇ ਹਲਕੇ 'ਚ ਘੱਟੋ ਘੱਟ ਆ ਕੇ ਜ਼ਰੂਰ ਦੇਖਣਾ, ਜੇ ਅਸੀਂ ਕੁਛ ਨਹੀਂ ਨਾ ਕਰਾਇਆ, ਜਿੱਥੇ ਜਿੱਥੇ ਮੈਂ ਉਦਘਾਟਨ ਕਰਕੇ ਆਇਆ ਉਹਨਾਂ ਨੂੰ ਕਿਹਾ ਪੁੱਛ ਲਓ ਵੀ ਉੱਥੇ ਉੱਥੇ ਉਹ ਉਹ ਚੀਜ਼ਾਂ ਬਣੀਆਂ ਕਿ ਨਹੀਂ ਬਣੀਆਂ।
ਹੂੰ ਹੂੰ
ਸਮਾਰਟ ਕਲਾਸਰੂਮ 'ਚ ਦੇਖੋਗੇ ਕਿਸੇ ਪ੍ਰਾਈਵੇਟ ਸਕੂਲ 'ਚ ਉਹੋ ਜਿਹੀ ਐਲ ਈ ਡੀ ਨਹੀਂ ਹੋਣੀ ਜਿਹੋ ਜਿਹੀ ਉਹਦੇ ਵਿੱਚ ਲੱਗੀ ਹੋਈ ਹੈ।
ਓਕੇ।
ਸਮਾਰਟ ਬੋਰਡ ਲੱਗਾ ਬਹੁਤ ਹੀ ਵਧੀਆ ਤਰੀਕੇ ਨਾਲ, ਉਹਦੇ ਵਿੱਚ ਵਾਈਫਾਈ ਹੋਊਗਾ, ਪ੍ਰੋਜੈਕਟਰ ਵੀ ਹੋਊਗਾ, ਸਾਰਾ ਕੁਛ ਜਿਹੜੀਆਂ ਆਧੁਨਿਕ ਸੁਵਿਧਾਵਾਂ ਦੇ ਸਕਦੇ ਹਾਂ ਆਪਾਂ ਸਟੂਡੈਂਟ ਨੂੰ ਉਹ ਸਾਰੀਆਂ ਹੋਣਗੀਆਂ ਜਿਹੜੀਆਂ ਪ੍ਰਾਈਵੇਟ ਸਕੂਲਾਂ 'ਚ ਵੀ ਹੈ।
ਓਕੇ। ਜੀ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਇਹ ਉਸੇ ਦਾ ਹਿੱਸਾ ਹੈ। ਇਹ ਨਹੀਂ ਗਾ ਵੀ ਇਹ ਕੰਮ ਅੱਜ ਸ਼ੁਰੂ ਹੋਇਆ, ਨਸ਼ਾ ਤਸਕਰਾਂ ਦੇ ਘਰ ਢਾਉਣੇ ਸ਼ੁਰੂ ਹੋਏ ਆ, ਜਿਨ੍ਹਾਂ ਨੇ ਮਤਲਬ ਮਾਤਾ ਭੈਣਾਂ ਦੀਆਂ ਚੁੰਨੀਆਂ ਜਿਹੜੀਆਂ ਚਿੱਟੀਆਂ ਕਰਤੀਆਂ ਸੀ, ਉਸ ਚਿੱਟੇ ਨੇ ਕਮਾਈ ਨਾਲ ਬਣਾਏ ਹੋਏ ਘਰਾਂ ਨੂੰ ਹੁਣ ਢਾਉਣ ਲੱਗੀ ਹੈ ਸਰਕਾਰ।
ਹੂੰ ਜੀ। ਜੀ।
ਇਹ ਪਿਛਲੇ ਤਿੰਨ ਸਾਲ ਤੋਂ ਇਹਦਾ ਜਿਹੜਾ ਇਹਦੀ ਜਿਹੜੀ ਮਤਲਬ ਕੀ ਕਹਿੰਦੇ ਰੂਪ ਰੇਖਾ ਬਣਾਈ ਜਾ ਰਹੀ ਸੀ।
ਦੇਖੋ, ਮੇਰੇ ਹਲਕੇ ਦੇ ਵਿੱਚ ਕਿਸੇ ਵੀ ਤਰੀਕੇ ਦੀ ਜਿਹੜੀ ਤੱਕ ਦੁੱਖ ਤਕਲੀਫ ਆ ਕਿਸਾਨਾਂ ਨੂੰ ਆਉਣੀ ਨਹੀਂ ਚਾਹੀਦੀ। ਜੇ ਕਿਸਾਨ ਹੀ ਖੁਸ਼ ਨਹੀਂ ਹੋਇਆ ਸਾਡੇ ਤੋਂ, ਤਾਂ ਫਿਰ ਮੈਨੂੰ ਲੱਗਦਾ ਫਿਰ ਆਪਾਂ ਨੂੰ ਬੋਲੀ ਲੱਡੂ ਖਵਾ ਕੇ ਮੂੰਹ 'ਚ ਕਿਸੇ ਦੇ ਪਾਉਣਾ, ਫੋਟੋ ਕਰਾਉਣ ਦਾ ਕੋਈ ਫਾਇਦਾ ਨਹੀਂ।
ਜੀ। ਹੂੰ।
ਪਰ ਉਹਨਾਂ ਨੇ ਕਿਹਾ ਵੀ ਸਾਡੇ ਪ੍ਰਬੰਧ ਪੂਰੇ ਵਧੀਆ ਤਰੀਕੇ ਨਾਲ ਕੀਤੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਭਉਪ੍ਰੀਤ ਸਿੰਘ ਜੈਤੋ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਬਿਆਨ ਆਂਦਾ ਕਿ ਪੰਜਾਬ ਦੇ ਵਿੱਚ ਅਠਾਰਾਂ ਬੰਬ ਚੱਲ ਚੁੱਕੇ ਨੇ ਤੇ ਪੰਜਾਹ ਆਏ ਸੀਗੇ, ਬਾਕੀ ਬੱਤੀ ਬੰਬ ਹੋਰ ਚੱਲਣੇ ਨੇ। ਇਸ ਤੋਂ ਬਾਅਦ ਬਹੁਤ ਦਹਿਸ਼ਤ ਦਾ ਮਾਹੌਲ ਵੀ ਹੋਇਆ ਤੇ ਪੰਜਾਬ ਦੀ ਸਿਆਸਤ ਵੀ ਉਸ ਤੋਂ ਬਾਅਦ ਲਗਾਤਾਰ ਗਰਮਾਈ ਹੋਈ ਹੈ ਤੇ ਭਗਵੰਤ ਮਾਨ ਦਾ ਵੀ ਬਿਆਨ ਆਂਦਾ ਕਿ ਬਾਜਵਾ ਸਾਹਿਬ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ M L A Amolak Singh ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਵੀ ਤੁਹਾਡਾ।
ਤੁਹਾਨੂੰ ਧੰਨਵਾਦ ਜੀ।
ਕਿਵੇਂ ਦੇਖਦੇ ਹੋ ਜੋ ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਆਂਦਾ ਕਿ ਪੰਜਾਬ ਵਿੱਚ ਅਠਾਰਾਂ ਬੰਬ ਚੱਲ ਚੁੱਕੇ ਨੇ, ਬੱਤੀ ਹੋਰ ਚੱਲਣਗੇ, ਮੈਨੂੰ ਇਨਫੋਰਮੇਸ਼ਨ ਮਿਲੀ ਆ?
ਹੂੰ ਮੈਨੂੰ ਲੱਗਦਾ ਬਾਜਵਾ ਸਾਹਿਬ ਨੇ ਨਾ, ਮੈਨੂੰ ਲੱਗਦਾ ਕੋਈ ਪੰਡਤ ਤੋਂ ਨੰਬਰ ਕਢਾਇਆ ਵਾ ਬੱਤੀ।
ਅੱਛਾ।
ਉਹ ਐਂ ਕਹਿ ਦਿੰਦੇ ਆ ਵੀ ਬੱਤੀ ਬੰਬ ਰਹਿੰਦੇ ਆ ਚੱਲਣ ਵਾਲੇ ਜਾਂ ਬੱਤੀ ਐਮ ਐਲ ਏ ਮੇਰੇ ਸੰਪਰਕ 'ਚ ਆ।
ਹੂੰ।
ਹੁਣ ਮੈਂ ਬਾਜਵਾ ਸਾਹਿਬ ਨੂੰ ਕਹੂੰਗਾ, ਜ਼ਿਆਦਾ ਲੋੜ ਤੋਂ ਬੋਲਣਾ ਵੀ ਨੁਕਸਾਨਦਾਇਕ ਹੁੰਦਾ।
ਹੂੰ।
ਨਾਲੇ ਤਾਂ ਹੁਣ ਬੱਤੀ ਬੰਬਾਂ ਦਾ ਦੱਸ ਦਿਓ ਕਿੱਥੇ ਆ, ਤੇ ਨਾਲੇ ਬੱਤੀ ਐਮ ਐਲ ਏ ਦੱਸ ਦਿਓ ਜਿਹੜੇ ਤੁਹਾਡੇ ਸੰਪਰਕ 'ਚ।
ਹੂੰ।
ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਹੁਣ ਬਾਜਵਾ ਸਾਹਿਬ ਨੇ ਬੰਬ ਹੀ ਬੰਨ੍ਹ ਲਿਆ ਢੂਈ 'ਤੇ ਆਪਦੀ, ਅਤੇ ਹੁਣ ਉਹ ਦੱਸਣ ਵੀ ਕਿੱਥੇ ਰੱਖੇ ਆ।
<laughs> ਹੂੰ।
ਇਹ ਨਾ ਦਰਅਸਲ ਇਹਨਾਂ ਕੋਲੇ ਕੁਛ ਹੈ ਨਹੀਂ, ਇਹ ਪੰਜਾਬ ਦੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ ਕਿਸੇ ਤਰੀਕੇ ਵੀ ਦਹਿਸ਼ਤ ਦਾ ਮਾਹੌਲ ਬਣੇ, ਉਹ ਕਹਿਣ ਵੀ ਹਾਂ ਲਾਅ ਐਂਡ ਆਰਡਰ ਨਹੀਂ ਸਹੀ।
ਜੀ।
ਮਤਲਬ ਇਹ ਕਹਿ ਕਹਿਣ ਨਾਲ ਹੀ ਮਤਲਬ ਕਰੀ ਜਾਂਦੇ ਆ, ਹੈਗਾ ਕੁਛ ਵੀ ਨਹੀਂ ਗਾ। ਇਹ ਕਹਿ ਕਹਿ ਕੇ ਹੀ ਬਣਾਈ ਜਾਂਦੇ ਆ ਚੀਜ਼ਾਂ, ਕਿਉਂਕਿ ਜਦੋਂ ਸੌ ਵਾਰੀ ਬੰਦਾ ਕਹੂਗਾ ਕਿਤੇ ਨਾ ਕਿਤੇ ਇੱਕ ਜਣਾ ਤਾਂ ਸੁਣੂਗਾ ਹੀ।
ਹੂੰ।
ਸੋ ਇਸੇ ਕਰਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ। ਹੁਣ ਮੈਂ ਕਹੂੰਗਾ ਵੀ ਐਲ ਓ ਪੀ ਨੇ, ਵਿਰੋਧੀ ਧਿਰ ਦੇ ਨੇਤਾ ਨੇ, ਉਹ ਬੜਾ ਹੀ ਗੈਰ ਜ਼ਿੰਮੇਦਾਰਾਨਾ ਜਿਹੜਾ ਇਹਨਾਂ ਨੇ ਜਵਾਬ ਗੱਲ ਕੀਤੀ ਹੈ। ਸੋ ਮੈਨੂੰ ਇਹ ਬਹੁਤ ਹਾਸੋਹੀਣੀ ਉਹਨਾਂ 'ਤੇ, ਜਾਂ ਤਾਂ ਇਸ ਦਾ ਜਵਾਬ ਦੇ ਦੇਣ ਹੁਣ, ਜਾਂ ਕਹਿ ਦੇਣ ਵੀ ਮੈਂ ਗੱਪ ਮਾਰਦਾ ਸੀ ਭਾਈ, ਮੈਂ ਤਾਂ ਲੋਕਾਂ ਨੂੰ ਅੱਗੇ ਵੀ ਬੋਲੀ ਜਾਂਦਾ ਰਹਿੰਦਾ ਵੀ ਮੇਰੀ ਗੱਲ ਨੂੰ ਸੀਰੀਅਸ ਨਾ ਲਿਆ ਕਰੋ, ਅਤੇ ਜਾਂ ਫਿਰ ਦੱਸਣ ਹੁਣ ਬੰਬ ਕਿੱਥੇ ਪਏ ਆ।
ਹੂੰ। ਵਿਰੋਧੀ ਇਹ ਵੀ ਕਹਿ ਰਹੇ ਆ ਕਿ ਇਹਨਾਂ ਦੇ ਸਬੰਧ ਵੀ ਹੋ ਸਕਦੇ ਆ ਪਾਕਿਸਤਾਨ ਨਾਲ, ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਮੈਨੂੰ ਲੱਗਦਾ ਕੈਪਟਨ ਅਮਰਿੰਦਰ ਸਿੰਘ ਜਦੋਂ ਸੀ ਐਮ ਸੀਗੇ, ਉਦੋਂ ਉਹਨਾਂ ਨੇ ਸੋਨੀਆ ਗਾਂਧੀ ਨੂੰ ਚਿੱਠੀ ਵੀ ਲਿਖੀ ਸੀ, ਅਤੇ ਉਹਦੇ 'ਤੇ ਹੁਣ ਬਾਜਵਾ ਸਾਹਿਬ ਸਫਾਈਆਂ ਤਾਂ ਦਿੰਦੇ ਪਏ ਆ ਵੀ ਉਹਨਾਂ ਨੇ ਕਹਿ ਤਾ ਸੀ ਵੀ ਜਾਂਚ 'ਚ ਕੁਛ ਮਿਲਿਆ ਨਹੀਂ, ਪਰ ਉਹਨਾਂ ਨੂੰ ਕਿਸੇ ਤਰੀਕੇ ਦਾ ਇਹ ਗੱਲ ਦਾ ਸ਼ੱਕ ਹੋਇਆ ਹੋਊਗਾ ਨਾ।
ਹੂੰ। ਜੀ। ਜੀ। ਹੂੰ।
ਹੁਣ ਬਾਜਵਾ ਸਾਹਿਬ ਹੀ ਦੱਸ ਸਕਦੇ ਆ ਵੀ ਉਹਨਾਂ ਦੇ ਪਾਕਿਸਤਾਨ ਨਾਲ ਸੰਬੰਧ ਹੈਗੇ ਆ ਕਿ ਨਹੀਂ ਹੈਗੇ, ਜਿਵੇਂ ਉਹ ਬੰਬਾਂ ਦਾ ਦੱਸ ਸਕਦੇ ਆ। ਸੋ ਇਹ ਮਤਲਬ ਹੁਣ ਹਾਸੋਹੀਣੀ ਗੱਲ ਇਹ ਆ ਵੀ ਸਾਰੀ ਕਾਂਗਰਸ ਉਹਨੂੰ ਡਿਫੈਂਡ ਕਰਦੀ ਪਈ ਹੈ।
ਹੂੰ।
ਕਾਂਗਰਸ ਵਾਲੇ ਦੱਸਣ ਵੀ ਇਹ ਜਿਹੜੇ ਉਹਨਾਂ ਨੇ ਬੰਬ ਕਹੇ ਸੀਗੇ, ਜਾਂ ਤਾਂ ਕਾਂਗਰਸ ਸਾਰੀ ਹੁਣ ਡਿਫੈਂਡ ਕਰਨ ਦੀ ਜਾਂ ਲੱਭੇ ਬਾਜਵਾ ਸਾਹਿਬ ਨਾਲ ਜਾਵੇ ਵੀ ਦੱਸੋ ਬਾਜਵਾ ਸਾਹਿਬ ਕਿੱਥੇ ਕਿੱਥੇ ਆ, ਜਾਂ ਬਾਜਵਾ ਸਾਹਿਬ ਇਹ ਉਡੀਕ ਕਰ ਰਹੇ ਆ ਵੀ ਉਹ ਬੰਬ ਚੱਲਣਗੇ ਤਾਂ ਫਿਰ ਬਾਅਦ 'ਚ ਮੈਂ ਕਹੂੰਗਾ ਵੀ ਹਾਂ ਹਾਂ ਵੇਖਿਆ ਤੁਸੀਂ ਇਹਨਾਂ ਨੇ ਕੁਛ ਨਹੀਂ ਕੀਤਾ।
ਹੂੰ। ਜੀ। ਹੂੰ।
ਇਹ ਲੋਕਾਂ ਦੇ ਮਰਨ ਦੀ ਵੇਟ ਕਰ ਰਹੇ ਆ ਜਾਂ ਫਿਰ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਦੋਨਾਂ 'ਚੋਂ ਇੱਕ ਗੱਲ ਤਾਂ ਕਰ ਹੀ ਰਹੇ ਆ, ਉਹ ਦੱਸਣ ਉਹ ਕਿਹੜੀ ਗੱਲ 'ਤੇ ਸਹੀ ਨੇ।
ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕੀਤੀ ਆ, ਮਜੀਠੀਆ ਵੀ ਲਗਾਤਾਰ ਇਹ ਇਲਜ਼ਾਮ ਲਾਉਂਦੇ ਆ ਸਰਕਾਰ ਤੇ ਕਿ ਪੰਜਾਬ ਵਿੱਚ ਮਾਹੌਲ ਠੀਕ ਨਹੀਂ ਗਾ, ਤੇ ਉਹ ਕਹਿੰਦੇ ਉੱਤੋਂ ਮੇਰੀ ਇਹਨਾਂ ਨੇ ਸਿਕਿਉਰਿਟੀ ਘਟਾ ਦੀ, ਮੈਨੂੰ ਮਾਰਨਾ ਚਾਹੁੰਦੇ ਆ, ਭਗਵੰਤ ਮਾਨ ਵੀ ਮੈਨੂੰ ਮਰਵਾ ਦੇ, ਮੈਂ ਤਾਂ ਚੁੱਪ ਹੋਊਂਗਾ, ਉਂਝ ਮੈਂ ਚੁੱਪ ਨਹੀਂ ਹੁੰਦਾ ਇਹਨਾਂ ਖਿਲਾਫ ਬੋਲਣੋਂ।
ਹੂੰ ਮਜੀਠੀਆ ਸਾਹਿਬ ਤਾਂ ਮੈਂ ਕਿਹਾ ਕਿੰਨੇ ਚਿਰ ਦੇ ਐਂ ਬੋਲੀ ਜਾਂਦੇ ਆ ਲੋਕਾਂ ਨੂੰ ਵੀ ਇਹ ਸਿਕਿਉਰਟੀਆਂ ਤੋਂ ਛੱਡ ਕੇ ਜਾਣ, ਫਲਾਨਾ ਕਰਨ, ਅਤੇ ਇਹਨਾਂ ਨੂੰ ਪਤਾ ਲੱਗੇ ਪਿੰਡਾਂ 'ਚ।
ਹੂੰ ਹੂੰ
ਹੁਣ ਮਜੀਠੀਆ ਸਾਹਿਬ ਨੂੰ ਕਹੋ ਵੀ ਤੁਹਾਡੇ ਕੋਲ ਵੀ ਹੈ ਨਹੀਂ ਸਿਕਿਉਰਟੀ, ਹੁਣ ਡਰਦੇ ਕਿਹੜੀ ਗੱਲ ਤੋਂ ਆ?
ਹੂੰ
ਵੀ ਤੁਸੀਂ ਤਾਂ ਕਹਿੰਦੇ ਹੁੰਦੇ ਆ ਵੀ ਸਾਨੂੰ ਨਹੀਂ ਕੋਈ ਚੱਕਰ ਵੀ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਸਿਕਿਉਰਟੀਆਂ ਲਈਆਂ, ਅਤੇ ਉਹੋ ਜਿਹੇ ਤੁਸੀਂ ਆ ਫਿਰ।
ਜੀ
ਨਾਲੇ ਮਜੀਠੀਆ ਸਾਹਿਬ ਨੂੰ ਸਿਕਿਉਰਟੀ ਕਿਹੜੀ ਗੱਲ ਦੀ ਦਿੱਤੀ ਜਾਣੀ ਚਾਹੀਦੀ ਹੈ?
ਹੂੰ
ਜਿਵੇਂ ਨੋਰਮਲ ਇੱਕ ਲੀਡਰ ਨੂੰ ਹੁੰਦੀ ਹੈ, ਉਨੀ ਕੁ ਉਹਨਾਂ ਨੂੰ ਮਿਲੀ ਵੀ ਹੈ।
ਜੀ
ਸਿਕਿਉਰਟੀ ਵਾਪਸ ਨਹੀਂ ਲਈ, ਸਿਕਿਉਰਟੀ ਘਟਾਈ ਗਈ ਹੈ, ਕਿਉਂਕਿ ਉਹਨਾਂ ਨੂੰ ਉਹਨਾਂ ਕੋਲੇ ਨਾ ਤਾਂ ਕੋਈ ਅਹੁਦਾ, ਨਾ ਹੀ ਉਹ ਐਮ ਐਲ ਏ ਰਹੇ ਆ, ਠੀਕ ਹੈ।
ਅੱਛਾ, ਘਟਾਈ ਗਈ ਆ ਜੀ। ਹੂੰ
ਉਹ ਪਹਿਲਾਂ ਮਿਨਿਸਟਰ ਸੀਗੇ, ਉਸ ਦੇ ਹਿਸਾਬ ਨਾਲ ਜਿੰਨੀ ਉਹਨਾਂ ਦੀ ਬਣਦੀ ਸੁਰੱਖਿਆ ਹੈ ਉਹ ਉਹਨਾਂ ਨੂੰ ਦਿੱਤੀ ਗਈ ਹੈ।
ਜੀ
ਪਰ ਮਜੀਠੀਆ ਸਾਹਿਬ ਦਾ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਨੂੰ ਹੁਣ ਉਹ ਹਾਸੇ ਵਾਲੀ ਗੱਲ ਦੱਸਦਾ ਵੀ ਉਹ ਬਾਜਵਾ ਸਾਹਿਬ ਦਾ ਕਹਿੰਦੇ ਮੈਂ ਸਮਰਥਨ ਕਰਦਾ ਵੀ ਇਸ ਗੱਲ ਪਿੱਛੇ ਵੀ ਉਹਨਾਂ ਨੇ ਇਹ ਬਿਆਨ ਦਿੱਤਾ ਵੀ ਲਾਅ ਐਂਡ ਆਰਡਰ ਦੀ ਸਥਿਤੀ ਕਰਕੇ ਦਿੱਤਾ।
ਹੂੰ ਜੀ ਹੂੰ
ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਮੈਨੂੰ ਪਤਾ ਤੁਸੀਂ ਕਿਉਂ ਉਹਨਾਂ ਦਾ ਸਾਥ ਦੇ ਰਹੇ ਹੋ।
ਜੀ
ਸਾਥ ਤੁਸੀਂ ਤਾਂ ਦੇ ਰਹੇ ਹੋ ਵੀ ਕੱਲ੍ਹ ਨੂੰ ਜਦੋਂ ਸਿਕਿਉਰਿਟੀ ਮੇਰੀ ਖੋਈ ਆ, ਜੇ ਕੱਲ੍ਹ ਨੂੰ ਮੇਰੇ 'ਤੇ ਕੋਈ ਪੁੱਠਾ ਸਿੱਧਾ ਕੇਸ ਹੁੰਦਾ ਤਾਂ ਬਾਜਵਾ ਵੀ ਕਵੇ ਮੈਂ ਉਹਦਾ ਸਾਥ ਦਿੰਦਾ, ਕਿਉਂਕਿ ਇਹਨਾਂ ਨੂੰ ਆਪਦਾ ਡਰ ਸਤਾਈ ਜਾਂਦਾ।
ਹੂੰ
ਇਹਨਾਂ ਨੇ ਕੀਤੇ ਜਿਹੜੇ ਕਾਰਨਾਮੇ ਇਹਨਾਂ ਦੇ ਮੂਹਰੇ ਆਉਣੇ ਆ, ਇਹਨਾਂ ਨੂੰ ਇਸ ਗੱਲ ਦਾ ਪਤਾ। ਤਾਂਹੀਓ ਇੱਕ ਦੂਜੇ ਦਾ ਹੁਣ ਅਕਾਲੀ ਕਾਂਗਰਸੀ ਸਾਥ ਦੇ ਰਹੇ।
ਇਲਜ਼ਾਮ ਸਰਕਾਰ ਤੇ ਵੀ ਬਹੁਤ ਲੱਗ ਰਿਹਾ, ਜਿਵੇਂ ਲਗਾਤਾਰ ਸਰਕਾਰ ਵੱਲੋਂ ਉਦਘਾਟਨ ਕੀਤੇ ਜਾ ਰਹੇ ਆ ਸਕੂਲਾਂ ਦੀਆਂ ਬਿਲਡਿੰਗਾਂ ਦੇ, ਕਿਹਾ ਜਾ ਰਿਹਾ ਵਿਰੋਧੀਆਂ ਵੱਲੋਂ ਕਿ ਸਕੂਲਾਂ ਵਿੱਚ ਕੁਝ ਨਹੀਂ ਕਰਾਇਆ ਗਿਆ।
ਹੂੰ ਹਾਂ, ਵਿਰੋਧੀਆਂ ਦੇ ਕਮਾਲ ਦੀ ਗੱਲ ਆ, ਮੈਨੂੰ ਲੱਗਦਾ ਇੱਥੇ ਆ ਕੇ ਮੇਰੇ ਹਲਕੇ 'ਚ ਘੱਟੋ ਘੱਟ ਆ ਕੇ ਜ਼ਰੂਰ ਦੇਖਣਾ ਜੇ ਅਸੀਂ ਕੁਛ ਨਹੀਂ ਨਾ ਕਰਾਇਆ।
ਹੂੰ ਹੂੰ
ਜਿੱਥੇ ਜਿੱਥੇ ਮੈਂ ਉਦਘਾਟਨ ਕਰਕੇ ਆਇਆ, ਉਹਨਾਂ ਨੂੰ ਕਿਹਾ ਪੁੱਛ ਲਓ ਵੀ ਉੱਥੇ ਉੱਥੇ ਉਹ ਉਹ ਚੀਜ਼ਾਂ ਬਣੀਆਂ ਕਿ ਨਹੀਂ ਬਣੀਆਂ।
ਹੂੰ
ਸਕੂਲ ਆਫ ਐਮੀਨੈਂਸ ਰਿਆਂਦਾ, ਇੱਥੇ ਅਸੀਂ ਬਿਆਸੀ ਕੇ ਚੁਰਾਸੀ ਲੱਖ ਦੀ ਬਿਲਡਿੰਗ ਬਣਾਈ ਹੈ ਇੱਥੇ ਲੜਕੇ ਬਿਲਡਿੰਗ।
ਬਿਆਸੀ ਲੱਖ ਦੀ ਬਿਲਡਿੰਗ
ਤੁਸੀਂ ਉਹ ਜਾ ਕੇ ਵੇਖੋਗੇ ਤਾਂ ਮੈਨੂੰ ਲੱਗਦਾ ਨਹੀਂ ਅੱਜ ਤੋਂ ਪਹਿਲਾਂ ਐਡਾ ਵੱਡਾ ਜਿਹੜਾ ਕੰਮ ਕਿਸੇ ਵੀ ਸਰਕਾਰ 'ਚ ਹੋਇਆ ਹੋਊਗਾ। ਇੱਕ ਬਿਲਡਿੰਗ ਬਣੀ ਆ, ਬਹੁਤ ਹੀ ਸ਼ਾਨਦਾਰ ਬਿਲਡਿੰਗ ਆ ਉਹ। ਉਹ ਸਕੂਲ ਆ ਜਿਹੜਾ ਸਕੂਲ ਆਫ ਐਮੀਨੈਂਸ ਦੇ ਵਿੱਚ ਆਉਂਦਾ, ਉਸੇ ਤਹਿਤ ਉੱਥੇ ਬਿਲਡਿੰਗ ਬਣੀ ਆ। ਅਗਾਂਹ ਵੀ ਜਿਹੜਾ ਅਸੀਂ ਕੰਮ ਕਰਾਂਗੇ, ਮੰਨ ਲਓ ਪਹਿਲਾਂ ਕੀ ਹੁੰਦਾ ਸੀਗਾ, ਲੱਖ ਦੋ ਲੱਖ ਦਾ ਇੱਕ ਕਮਰਾ ਦੇ ਦਿੰਦੇ ਸੀ, ਉਹਨੂੰ ਕਹਿੰਦੇ ਸੀਗੇ ਵੀ ਸਕੂਲ ਦਾ ਅਸੀਂ ਵਿਕਾਸ ਕਰਤਾ।
ਜੀ।
ਹੁਣ ਸਰਕਾਰ ਨੇ ਇੱਕ ਕ੍ਰਾਈਟੀਰੀਆ ਬਣਾਇਆ, ਸੱਤ ਕੇ ਸਾਢੇ ਸੱਤ ਲੱਖ ਰੁਪਏ ਦਾ ਇੱਕ ਕਮਰਾ ਬਣਦਾ। ਕਮਰਿਆਂ ਦੇ ਹਿਸਾਬ ਨਾਲ ਪੈਸੇ ਦਿੱਤੇ ਜਾਂਦੇ ਆ।
ਓਕੇ।
ਪਹਿਲਾਂ ਦਿੱਤਾ ਜਾਂਦਾ ਸੀਗਾ ਵੀ ਕੁਛ ਬਣਾਉਣਾ ਆ, ਚਾਰ ਲੱਖ 'ਚ ਦੋ ਕਮਰੇ ਪਾ ਲਓ। ਹੁਣ ਜੇ ਤੁਸੀਂ ਕਮਰੇ ਮੰਗਣੇ ਆ, ਜੇ ਦੋ ਮੰਗੇ ਤਾਂ ਚੌਦਾਂ ਲੱਖ ਮਿਲੂਗਾ, ਤਿੰਨ ਮੰਗੇ ਤਾਂ ਇੱਕੀ ਲੱਖ ਮਿਲੂਗਾ।
ਹੂੰ ਹੂੰ ਅੱਛਾ।
ਉਹ ਕਮਰੇ ਸਾਰੇ ਸਮਾਰਟ ਹੋਣਗੇ। ਪਹਿਲਾਂ ਹੁੰਦਾ ਸੀ ਸਮਾਰਟ ਸਕੂਲ ਬਣਾਉਂਦੇ ਹੁੰਦੇ ਸੀ, ਹੁਣ ਸਮਾਰਟ ਕਲਾਸਰੂਮ ਬਣਾ ਰਹੀ ਹੈ ਸਰਕਾਰ।
ਸਮਾਰਟ ਕਲਾਸਰੂਮ ਵਿੱਚ ਕੀ ਕੀ ਹੁੰਦਾ?
ਸਮਾਰਟ ਕਲਾਸਰੂਮ 'ਚ ਦੇਖੋਗੇ ਕਿਸੇ ਪ੍ਰਾਈਵੇਟ ਸਕੂਲ 'ਚ ਉਹੋ ਜਿਹੀ ਐਲ ਈ ਡੀ ਨਹੀਂ ਹੋਣੀ ਜਿਹੋ ਜਿਹੀ ਉਹਦੇ ਵਿੱਚ ਲੱਗੀ ਹੁੰਦੀ ਹੈ।
ਓਕੇ
ਸਮਾਰਟ ਬੋਰਡ ਲੱਗਾ ਬਹੁਤ ਹੀ ਵਧੀਆ ਤਰੀਕੇ ਨਾਲ, ਉਹਦੇ ਵਿੱਚ ਵਾਈਫਾਈ ਹੋਊਗਾ, ਪ੍ਰੋਜੈਕਟਰ ਵੀ ਹੋਊਗਾ, ਸਾਰਾ ਕੁਛ ਜਿਹੜੀਆਂ ਆਧੁਨਿਕ ਸੁਵਿਧਾਵਾਂ ਦੇ ਸਕਦੇ ਹਾਂ ਆਪਾਂ ਸਟੂਡੈਂਟ ਨੂੰ, ਉਹ ਸਾਰੀਆਂ ਹੋਣਗੀਆਂ ਜਿਹੜੀਆਂ ਪ੍ਰਾਈਵੇਟ ਸਕੂਲਾਂ 'ਚ ਵੀ ਹੈ, ਉਹ ਸਮਾਰਟ ਕਲਾਸਰੂਮ।
ਓਕੇ ਜੀ।
ਲਗਾਤਾਰ ਸਰਕਾਰ ਸੱਤਾ ਵਿੱਚ ਆਈ ਸੀ, ਸਰਕਾਰ ਕਹਿੰਦੀ ਸੀ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ, ਪਰ ਹਜੇ ਤੱਕ ਨਸ਼ਾ ਚੰਗੀ ਤਰ੍ਹਾਂ ਖਤਮ ਨਹੀਂ ਹੋ ਸਕਿਆ।
ਹੂੰ ਹੂੰ
ਹੁਣ ਸਰਕਾਰ ਨੇ ਇੱਕ ਮੁਹਿੰਮ ਵੀ ਚਲਾਈ ਆ, ਉਹ ਕੀ ਚੱਲ ਰਹੀ ਆ ਉਹਦੇ ਵਿੱਚ ਤੇ ਅੱਗੇ ਕੀ ਕੀ ਉਹਦੇ ਵਿੱਚ ਕਰ ਰਹੇ ਹੋ ਤੁਸੀਂ?
ਹੂੰ ਵੇਖੋ, ਸਰਕਾਰ ਪਿਛਲੇ ਤਿੰਨ ਸਾਲਾਂ ਤੋਂ ਜਿਹੜਾ ਯਤਨ ਉਹ ਕਰ ਰਹੀ ਹੈ, ਇਹ ਜਿਹੜਾ ਹੁਣ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਇਹ ਉਸੇ ਦਾ ਹਿੱਸਾ ਹੈ।
ਜੀ।
ਇਹ ਨਹੀਂ ਗਾ ਵੀ ਇਹ ਕੰਮ ਅੱਜ ਸ਼ੁਰੂ ਹੋਇਆ, ਨਸ਼ਾ ਤਸਕਰਾਂ ਦੇ ਘਰ ਢਾਉਣੇ ਸ਼ੁਰੂ ਹੋਏ ਆ, ਜਿਨ੍ਹਾਂ ਨੇ ਮਤਲਬ ਮਾਤਾ ਭੈਣਾਂ ਦੀਆਂ ਚੁੰਨੀਆਂ ਜਿਹੜੀਆਂ ਚਿੱਟੀਆਂ ਕਰਤੀਆਂ ਸੀ, ਉਸ ਚਿੱਟੇ ਨੇ ਕਮਾਈ ਨਾਲ ਬਣਾਏ ਹੋਏ ਘਰਾਂ ਨੂੰ ਹੁਣ ਢਾਉਣ ਲੱਗੀ ਹੈ ਸਰਕਾਰ।
ਹੂੰ ਜੀ। ਜੀ।
ਇਹ ਪਿਛਲੇ ਤਿੰਨ ਸਾਲ ਤੋਂ ਇਹਦਾ ਜਿਹੜਾ ਇਹਦੀ ਜਿਹੜੀ ਮਤਲਬ ਕੀ ਕਹਿੰਦੇ ਰੂਪ ਰੇਖਾ ਬਣਾਈ ਜਾ ਰਹੀ ਸੀ, ਉਹਦੇ ਤਹਿਤ ਜਿਹੜਾ ਹੁਣ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੁਣ ਉਹ ਦਿਖਣ ਲੱਗੀ ਹੈ। ਸਰਕਾਰ ਪਿਛਲੇ ਤਿੰਨ ਸਾਲ ਤੋਂ ਹੀ ਕੰਮ ਕਰ ਰਹੀ ਹੈ, ਪਰ ਹੁਣ ਜਿਹੜਾ ਮੈਂ ਜਿੱਥੋਂ ਤੱਕ ਮੈਨੂੰ ਪਤਾ ਮੇਰੇ ਹਲਕੇ ਦਾ, ਇੱਥੋਂ ਦੇ ਜਿਹੜੇ ਨਸ਼ਾ ਤਸਕਰ ਸੀ, ਜੇ ਕੋਈ ਟਾਵਾਂ ਟੱਲਾ ਸੌ ਚੋਂ ਇੱਕ ਅੱਧਾ ਰਹਿ ਗਿਆ ਹੋਵੇ ਤਾਂ ਅੱਡ ਗੱਲ ਆ ਵੀ ਉਹ ਚੁੱਪ ਕਰਕੇ ਬਹਿ ਗਿਆ ਹੋਵੇ ਵੀ ਪਤਾ ਨਾ ਹੋਵੇ ਉਹਦਾ ਕਿਸੇ ਨੂੰ, ਨਹੀਂ ਤਾਂ ਤਕਰੀਬਨ ਹੀ ਜਿਹੜੇ ਨਸ਼ਾ ਤਸਕਰ ਆ ਉਹ ਇੱਥੋਂ ਭੱਜ ਗਏ ਆ।
ਹੂੰ ਜੀ।
ਅਤੇ ਮੈਨੂੰ ਲੱਗਦਾ ਇੱਥੋਂ ਕੀ ਪੰਜਾਬ ਛੱਡ ਕੇ ਹੀ ਭੱਜ ਗਿਆ। ਅਤੇ ਮੈਂ ਵੀ ਤੁਹਾਡੇ ਜ਼ਰੀਏ ਇਹ ਵੀ ਕਹਿੰਦਾ ਉਹਨਾਂ ਸਾਰਿਆਂ ਨੂੰ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਤੁਹਾਨੂੰ ਬਖਸ਼ਿਆ ਨਹੀਂ ਜਾਣਾ, ਕਿਉਂਕਿ ਹੁਣ ਜੇਲ੍ਹ ਵੀ ਨਵੀਂ ਬਣਾ ਰਹੇ ਆ ਤੁਹਾਨੂੰ ਡੱਕਣ ਵਾਸਤੇ।
ਹੂੰ ਕਿਵੇਂ ਦੇਖਦੇ ਹੋ, ਅੱਜ ਤੁਸੀਂ ਬੋਲੀ ਕਰਵਾ ਕੇ ਆਏ ਹੋ, ਕਿਵੇਂ ਚੱਲ ਰਿਹਾ ਮੰਡੀਆਂ ਦੇ ਵਿੱਚ?
ਦੇਖੋ, ਮੰਡੀਆਂ ਦੇ ਵਿੱਚ ਵਧੀਆ ਜਿਹੜੀ ਬੋਲੀ ਲੱਗ ਰਹੀ ਹੈ, ਵਧੀਆ ਫਸਲ ਚੱਕੀ ਜਾ ਰਹੀ ਹੈ।
ਹੂੰ
ਅੱਜ ਅਸੀਂ ਬੋਲੀ ਲਵਾ ਕੇ ਆਏ ਹਾਂ। ਮੈਂ ਉੱਥੇ ਵੀ ਇਹੀ ਕਿਹਾ ਸੀ, ਡੀ ਐਫ ਐਸ ਸੀ ਸਾਹਿਬ ਵੀ ਸੀ, ਏ ਐਫ ਐਸ ਓ ਵੀ ਸੀ, ਵੀ ਇਹ ਸਾਰਾ ਕੁਛ ਆਪਾਂ ਕਿਸਾਨਾਂ ਵਾਸਤੇ ਹੀ ਆ।
ਜੀ।
ਦੇਖੋ, ਮੇਰੇ ਹਲਕੇ ਦੇ ਵਿੱਚ ਕਿਸੇ ਵੀ ਤਰੀਕੇ ਦੀ ਜਿਹੜੀ ਤਕ ਦੁੱਖ ਤਕਲੀਫ ਆ ਕਿਸਾਨਾਂ ਨੂੰ ਆਉਣੀ ਨਹੀਂ ਚਾਹੀਦੀ। ਜੇ ਕਿਸਾਨ ਹੀ ਖੁਸ਼ ਨਹੀਂ ਹੋਇਆ ਸਾਡੇ ਤੋਂ, ਤਾਂ ਫਿਰ ਮੈਨੂੰ ਲੱਗਦਾ ਫਿਰ ਆਪਾਂ ਨੂੰ ਬੋਲੀ ਲੱਡੂ ਖਵਾ ਕੇ ਮੂੰਹ 'ਚ ਕਿਸੇ ਦੇ ਪਾਉਣਾ, ਫੋਟੋ ਕਰਾਉਣ ਦਾ ਕੋਈ ਫਾਇਦਾ ਨਹੀਂ।
ਜੀ। ਹੂੰ
ਪਰ ਉਹਨਾਂ ਨੇ ਕਿਹਾ ਵੀ ਸਾਡੇ ਪ੍ਰਬੰਧ ਪੂਰੇ ਵਧੀਆ ਤਰੀਕੇ ਨਾਲ ਕੀਤੇ ਹੋਏ ਆ, ਸੋ ਕਿਸੇ ਤਰੀਕੇ ਦੀ ਕੋਈ ਵੀ ਤਕਲੀਫ ਨਹੀਂ ਆਉਂਦੀ। ਬਾਰਦਾਨੇ ਤੋਂ ਲੈ ਕੇ ਢੋਆ ਢੁਆਈ ਤੋਂ ਲੈ ਕੇ ਸਾਰਾ ਕੁਛ ਓਕੇ ਆ।
ਜੀ।
ਹੂੰ
ਮੈਂ ਲਾਸਟ ਸਵਾਲ ਕਰੂੰਗਾ ਕਿ ਸੁਖਬੀਰ ਬਾਦਲ ਦਾ ਬਿਆਨ ਆਉਂਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ, ਕੀ ਕਹਿਣਾ ਚਾਹੋਗੇ?
ਹੂੰ ਤੁਸੀਂ ਸਵਾਲ ਪੁੱਛਦੇ ਪੁੱਛਦੇ ਤੁਸੀਂ ਵੀ ਥੋੜ੍ਹਾ ਜਿਹਾ ਹੱਸ ਪਏ, ਤੁਹਾਨੂੰ ਵੀ ਪਤਾ ਅਤੇ ਮੈਨੂੰ, ਹਾਂ ਮਤਲਬ ਤੁ ਤੁਸੀਂ ਵੀ ਹੱਸ ਪਏ ਅਤੇ ਮੈਨੂੰ ਵੀ।
ਨਹੀਂ, ਮੈਨੂੰ ਡਾਇਨਾਸੌਰ ਵਾਲਾ ਡਾਇਲੋਗ ਯਾਦ ਆ ਗਿਆ।
ਵੇਖੋ, ਇੱਕ ਤਾਂ ਉਹ ਆਪਣੇ ਰਾਮੂ ਵਾਲੀਆ ਸਾਹਿਬ ਗੱਲ ਕਹਿੰਦੇ, ਉਹ ਮੈਨੂੰ ਵਧੀਆ ਜਿਹੀ ਨਹੀਂ ਲੱਗਦੀ ਵੀ ਖੁਸਰਿਆਂ ਘਰੇ ਮੁੰਡਾ ਹੋ ਸਕਦਾ ਅਤੇ ਸੁਖਬੀਰ ਬਾਦਲ ਮੁੱਖ ਮੰਤਰੀ ਨਹੀਂ ਬਣ ਸਕਦਾ।
ਹੂੰ ਹੂੰ
ਪਰ ਮੈਂ ਇੱਕ ਗੱਲ ਜ਼ਰੂਰ ਕਹਿੰਦਾ, ਜੇ ਇਹ ਸੋਚਦੇ ਆ ਸਰਕਾਰ ਬਣਾਉਣ ਵਾਸਤੇ, ਘੱਟੋ ਘੱਟ ਵੀਹ ਕੁ ਸਾਲ ਹਜੇ ਪਿੱਛੇ ਹੋ ਗਏ।
ਜੀ।
ਹੁਣ ਇੱਦਾਂ ਦੀ ਆਪਦੀ ਪਾਰਟੀ ਘੱਟੋ ਘੱਟ ਤਿੰਨ ਚਾਰ ਧੜਿਆਂ 'ਚ ਬਣ ਗਈ ਹੈ। ਪਹਿਲਾਂ ਤਾਂ ਉਹਨੂੰ ਇਕੱਠਾ ਕਰਨ। ਅਸੀਂ ਇਹ ਨਹੀਂ ਕਹਿੰਦੇ ਵੀ ਉਹ ਮੁੱਕ ਜਾਣਗੇ ਜਾਂ ਖਤਮ ਹੋ ਜਾਣਗੇ, ਕਿਉਂਕਿ ਬੰਦਾ ਭਾਵੇਂ ਇਕੱਲਾ ਹੀ ਰਹਿ ਜੇ, ਉਹ ਜਿੰਦਾ ਹੀ ਹੁੰਦਾ ਗਾ।
ਜੀ। ਹੂੰ
ਪਰ ਉਹਨਾਂ ਦੇ ਵਿੱਚ ਹੁਣ ਉਹ ਸ਼ਮਤਾ ਹੈ ਨਹੀਂ ਗੀ ਵੀ ਉਹ ਸਾਰਿਆਂ ਨੂੰ ਇਕੱਠੇ ਕਰਕੇ ਤੁਰ ਸਕਣ। ਸਾਰੇ ਅੱਡ ਅੱਡ ਆ। ਇੱਕ ਧੜਾ ਅੱਡ ਜਿਹੜੀ ਭਰਤੀ ਕਰ ਰਿਹਾ ਇੱਕ ਅੱਡ, ਅੱਧੇ ਉਹ ਕਹਿੰਦੇ ਵੀ ਇਹ ਸੁਖਬੀਰ ਬਾਦਲ ਜੀ ਨੂੰ ਕੱਲ੍ਹ ਪ੍ਰਧਾਨ ਬਣ- ਜੋ ਨਿਯੁਕਤ ਕੀਤਾ ਕੱਲ੍ਹ ਕੇ ਪਰਸੋਂ, ਉਹ ਕਹਿੰਦੇ ਵੀ ਇਹ ਅਕਾਲੀ ਦਲ ਦੇ ਪ੍ਰਧਾਨ ਨਹੀਂ, ਇਹ ਬਾਦਲ ਦਲ ਦੇ ਪ੍ਰਧਾਨ ਆ।
ਹੂੰ ਹੂੰ।
ਦੂਜੇ ਕਹਿੰਦੇ ਅਸੀਂ ਆਪ ਦਾ ਪ੍ਰਧਾਨ ਆਪ ਚੁਣਾਂਗੇ। ਹੁਣ ਤੁਸੀਂ ਆਪ ਹੀ ਵੇਖ ਲਓ ਵੀ ਜਿਹੜੇ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣਾ ਚਾਹੁੰਦੇ ਆ, ਉਹ ਸ਼ਰੇਆਮ ਹੀ ਚੈਨਲਾਂ 'ਤੇ ਬੋਲੀ ਜਾਂਦੇ ਉਹ ਫਲਾਨੇ ਧੜੇ ਦਾ, ਉਹ ਫਲਾਨੇ ਧੜੇ ਦਾ। ਸੋ ਸਰਕਾਰ ਕਿਵੇਂ ਬਣੂਗੀ ਜਿੰਨਾ ਚਿਰ ਇਕੱਠੇ ਨਹੀਂ ਹੋ ਸਕਦੇ?
ਜੀ। ਅਕਾਲੀ ਦਲ ਬਾਦਲ ਦਾ ਸਾਮਰਾਜ ਡਿੱਗਣ ਦੇ ਵਿੱਚ ਬਹੁਤ ਵੱਡਾ, ਸਭ ਤੋਂ ਵੱਡਾ ਯੋਗਦਾਨ ਸੀ ਕਿ ਜੋ ਬਹਿਬਲ ਕਲਾਂ ਗੋਲੀ ਕਾਂਡ, ਬਹਿਬਲ ਕਲਾਂ ਬੇਅਦਬੀ ਹੋਈ ਸੀ ਤੇ ਕੋਟਕਪੂਰਾ ਗੋਲੀਕਾਂਡ।
ਹੂੰ ਬਿਲਕੁਲ।
ਤੁਹਾਡੇ ਹਲਕੇ ਦੇ ਵਿੱਚ ਹੈ ਬਹਿਬਲ ਕਲਾਂ, ਤੁਸੀਂ ਉੱਥੇ ਲੋਕਾਂ ਨਾਲ ਵਿਚਰਦੇ ਵੀ ਹੋ, ਲੋਕਾਂ ਦਾ ਉੱਥੇ ਕੀ ਕਹਿਣਾ ਕਿ ਉਦੋਂ ਸਰਕਾਰ ਨੇ ਉਹਨਾਂ ਦਾ ਸਾਥ ਦਿੱਤਾ ਜਦੋਂ ਬੇਅਦਬੀ ਹੋਈ, ਜਾਂ ਸਰਕਾਰ ਨੇ ਅੱਖਾਂ ਉੱਤੇ ਪੱਟੀ ਬੰਨੀ ਵੀ ਸੀ ਜਿਵੇਂ ਹਰ ਕੋਈ ਕਹਿੰਦਾ?
ਹੂੰ ਬਿਲਕੁਲ। ਮੈਂ ਕਿਹਾ ਜੀ ਸਾਰਾ ਕੀਤਾ ਕਰਾਇਆ ਵੇਖੋ, ਆਪਾਂ ਮੈਂ ਇਸ ਗੱਲ 'ਤੇ ਬੋਲਣਾ ਤਾਂ ਚਾਹੁੰਦਾ ਨਹੀਂ, ਬਟ ਫਿਰ ਵੀ ਦੱਸ ਦਿੰਦਾ, ਸਮੇਂ ਦੀ ਸਰਕਾਰ ਜੇ ਇੰਟਰਵੀਨ ਨਾ ਕਰੇ ਤਾਂ ਐਡਾ ਵੱਡਾ ਜਿਹੜਾ ਗੱਲ ਹੋ ਨਹੀਂ ਸੀ ਸਕਦੀ।
ਹੂੰ। ਜੀ
ਸੋ ਸਾਰਾ ਕੁਛ ਕੀਤਾ ਕਰਾਇਆ ਇਹਨਾਂ ਦਾ ਹੀ ਆ, ਉਹਨਾਂ ਦੇ ਮੂਹਰੇ ਆ ਰਿਹਾ। ਇਹ ਆਪ ਹੀ ਕਹਿੰਦੇ ਹੁੰਦੇ ਸੀ ਜਿਨ੍ਹਾਂ ਨੇ ਬੇਅਦਬੀ ਕੀਤੀ ਆ ਜਾਂ ਕਰਾਈ ਆ ਉਹਨਾਂ ਦਾ ਕੱਖ ਨਾ ਰਹੇ, ਅਤੇ ਫਿਰ ਅੱਜ ਤੁਸੀਂ ਵੇਖ ਹੀ ਲਏ ਹੋ ਕਿੱਥੇ ਫਿਰਦੇ ਆ ਉਹ।
ਹੂੰ ਜੀ।
ਸੋ ਇਹਦੇ 'ਤੇ ਮੈਨੂੰ ਲੱਗਦਾ ਨਹੀਂ ਕੁਛ ਦੱਸਣ ਦੀ ਲੋੜ ਆ, ਲੋਕਾਂ ਨੂੰ ਚੰਗੀ ਤਰ੍ਹਾਂ ਭਲੀ ਭਾਂਤੀ ਇਕੱਲੇ ਇਕੱਲੇ ਬੱਚੇ ਨੂੰ ਪਤਾ ਵੀ ਇਹ ਕਿਹਨੇ ਕਰਾਇਆ ਅਤੇ ਕਿਵੇਂ ਹੋਇਆ, ਅਤੇ ਉਹਦੀ ਹੋਈ ਸਜ਼ਾ ਜਿਹੜੀ ਹੁਣ ਤੱਕ ਉਹਨਾਂ ਨੂੰ ਮਿਲ ਰਹੀ ਹੈ।
ਜੀ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਨਿਰਭਉ ਜੀ।